ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਬਣਾ ਰਹੀ ਹਾਂ ਆਲੂ ਗੋਭੀ ਦੀ ਸਬਜ਼ੀ। ਸਭ ਤੋਂ ਪਹਿਲਾਂ ਅਸੀਂ ਸਰ੍ਹੋਂ ਦਾ ਤੇਲ ਪਾ ਕੇ ਚੰਗੀ ਤਰ੍ਹਾਂ ਗਰਮ ਕਰ ਲੈਣਾ। ਤੇਲ ਗਰਮ ਹੋਣ ਤੋਂ ਬਾਅਦ ਇਸ ਵਿੱਚ ਜੀਰਾ ਪਾਉਣਾ। ਜੀਰੇ ਨੂੰ 1 ਮਿੰਟ 2 ਮਿੰਟ ਫਰਾਈ ਕਰਨ ਤੋਂ ਬਾਅਦ ਅਸੀਂ ਇਸ ਵਿੱਚ ਬਰੀਕ ਕੱਟਿਆ ਲਸਣ ਤੇ ਪਿਆਜ਼ ਪਾ ਦਾਂਗੇ। ਇਹਨਾਂ ਨੂੰ ਵਧੀਆ ਫਰਾਈ ਕਰ ਲਓ 2-3 ਮਿੰਟ, ਗੋਲਡਨ ਬਰਾਊਨ ਹੋ ਜਾਣ ਦਿਓ ਇਹਨਾਂ ਨੂੰ। ਤੇ ਇਸ ਤੋਂ ਬਾਅਦ ਅਸੀਂ ਪਾਵਾਂਗੇ ਬਰੀਕ ਕੱਟੀ ਹੋਈ ਹਰੀ ਮਿਰਚ ਤੇ ਅਦਰਕ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਫਰਾਈ ਕਰ ਲਓ। ਦੇਖੋ, ਇਸ ਤਰ੍ਹਾਂ ਗੋਲਡਨ ਬਰਾਊਨ ਕਰ ਲਓ ਸਾਰੇ। ਹੁਣ ਇਸ ਵਿੱਚ ਅਸੀਂ ਪਾ ਦਾਂਗੇ ਕੱਟੇ ਹੋਏ ਆਲੂ। ਇਹ ਥੋੜ੍ਹੇ ਜਿਹੇ ਵੱਡੇ ਸਾਈਜ਼ 'ਚ ਕੱਟਣੇ ਨੇ, ਮੋਟੇ ਜਿਹੇ ਹੋਣ ਆਲੂ, ਜ਼ਿਆਦਾ ਬਰੀਕ ਨਹੀਂ ਕੱਟਣੇ। ਇਹਨਾਂ ਨੂੰ ਢੱਕ ਕੇ ਰੱਖ ਦੇਣਾ 2 ਤੋਂ 3 ਮਿੰਟ। ਹੁਣ ਇਹ ਥੋੜ੍ਹੇ ਥੋੜ੍ਹੇ ਸੌਫਟ ਹੋ ਰਹੇ ਨੇ ਆਲੂ, ਤੇ ਇਹਨਾਂ ਨੂੰ 2-3 ਮਿੰਟ ਅਸੀਂ ਹੋਰ ਫਰਾਈ ਕਰਾਂਗੇ। ਦੇਖੋ ਜੀ, ਹੁਣ ਆਲੂ ਵਧੀਆ ਹੋ ਗਏ। ਹੁਣ ਇਸ ਵਿੱਚ ਅਸੀਂ ਨਮਕ, ਮਿਰਚ, ਹਲਦੀ ਪਾ ਦੇਣਾ ਹੈ ਤੇ ਇਹਨਾਂ ਨੂੰ ਮਿਕਸ ਕਰ ਦਿਓ। ਤੇ ਇਸ ਵਿੱਚ ਆਪਾਂ ਪਾਣੀ ਬਿਲਕੁਲ ਨਹੀਂ ਪਾਉਣਾ ਹੈਗਾ ਸਬਜ਼ੀ 'ਚ। ਇਹਨੂੰ 2-3 ਮਿੰਟ ਥੋੜ੍ਹਾ ਟਾਈਮ ਢੱਕ ਕੇ ਰੱਖ ਦਿਓ। ਤੇ ਦੇਖੋ, ਹੁਣ ਇੱਦਾਂ ਹੋ ਗਏ ਆਲੂ। ਤੇ ਹੁਣ ਇਸ ਵਿੱਚ ਅਸੀਂ ਕੱਟੀ ਹੋਈ ਗੋਭੀ ਐਡ ਕਰ ਦਾਂਗੇ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਿਓ। ਇਹ ਸਬਜ਼ੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦੀ ਆ ਖਾਣ 'ਚ। ਤੇ ਸਾਡੀ ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਜੇ ਤੁਸੀਂ ਗੈਸ 'ਤੇ ਬਣਾ ਰਹੇ ਹੋ ਤਾਂ ਫਲੇਮ ਲੋ ਹੀ ਰੱਖਣੀ ਆ, ਜ਼ਿਆਦਾ ਤੇਜ਼ ਗੈਸ ਕਰਕੇ ਨਹੀਂ ਬਣਾਉਣੀ ਹੈਗੀ ਸਬਜ਼ੀ, ਨਹੀਂ ਤਾਂ ਆਪਣੀ ਸਬਜ਼ੀ ਜਿਹੜੀ ਆ ਨੀਚੇ ਲੱਗ ਸਕਦੀ ਹੈ, ਜਲ ਸਕਦੀ ਆ। ਦੇਖੋ, ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਹਨਾਂ ਨੂੰ ਐਵੇਂ ਹਿਲਾਉਂਦੇ ਰਹਿਣਾ ਸਬਜ਼ੀ ਨੂੰ। ਤੇ ਲਓ ਜੀ, ਸਬਜ਼ੀ ਦਾ ਤੁਸੀਂ ਦੇਖ ਸਕਦੇ ਹੋ ਬਣ ਚੁੱਕੀ ਆ। ਤੇ ਹੁਣ ਅਸੀਂ ਇਸ ਵਿੱਚ ਬਰੀਕ ਕੱਟਿਆ ਹਰਾ ਧਨੀਆ ਐਡ ਕਰ ਦਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ।
ਤੁਸੀਂ ਇਹਨੂੰ ਕਣਕ ਦੀ ਰੋਟੀ ਜਾਂ ਮੱਕੀ ਦੀ ਰੋਟੀ ਨਾਲ ਖਾ ਸਕਦੇ ਹੋ। Thank you so much.